ਨਰਮਲ ਸਿੰਘ ਮੇਲਾ ਨੇਲਾ ਯਾਦਗਾਰੀ 28ਵਾਂ ਮੇਲਾ ਮੇਲਾ ਨਾਬਾ ਦੇ ਅਜ ਕਾਲਜ ਗਰਾਉਂਡ ਨਾਬਾ ਦੇ ਵਿੱਚ ਕਰਵਾਇਆ ਜਾ ਰਿਹਾ ਹੈ ਮੈਂ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਇਸ ਮੇਲੇ ਦੇ ਵਿੱਚ ਵੱਖ-ਵੱਖ ਸ਼ਖਸੀਅਤਾਂ ਚਾਹੇ ਉਹ ਕਲਾਦਨਾ ਜੁੜੀਆਂ ਨੇ ਗਾਇਕੀ ਨਾਲ ਜੁੜੀਆਂ ਨੇ ਡਾਕਟਰ ਨੇ ਸਮਾਜ ਸੇਵੀ ਨੇ ਚਾਹੇ ਉਹ ਗੇਮਾਂ ਦੇ ਵਿੱਚ ਉਹਨਾਂ ਨੇ ਵੱਡਾ ਨਾਂ ਕਮਾਇਆ ਜਿਸ ਸਭ ਦਾ ਸਨਮਾਨ ਕੀਤਾ ਗਿਆ ਬਹੁਤ ਵੱਡਾ ਪ੍ਰਾਲਾ ਪੂਰੇ ਪੰਜਾਬ ਦੇ ਵਿੱਚੋਂ ਸਨਮਾਨਿਤ ਸ਼ਖਸੀਅਤਾਂ ਨੂੰ ਬੁਲਾ ਕੇ ਤੁਹਾਨੂੰ ਦਾ ਮਾਨ ਸਤਕਾਰ ਕੀਤਾਨ ਦਾ ਬਹੁਤ ਬਹੁਤ ਧੰਨਵਾਦ ਹੈ ਔਰ ਇਹ ਮੇਲਾ ਜਿਹੜਾ ਜੀ ਬਹੁਤ ਪੁਰਾਣਾ ਮੇਲਾ ਚੱਲਦਾ ਕਰੋਨਾ ਦੇ ਵਿੱਚ ਕੁਝ ਸਾਲੇ ਬੰਦ ਰਿਹਾ ਤੇ ਦੁਬਾਰਾ ਫਿਰ ਇਹ ਲੀਤੇ ਆ ਗਿਆ ਔਰ ਵੱਡੀ ਗਿਣਤੀ ਦੇ ਵਿੱਚ ਇਕੱਠ ਜਿਹੜਾ ਠੱਠਾ ਮਾਰਦਾ ਇਕੱਠ ਦੱਸ ਰਿਹਾ ਕਿ ਲੋਕ ਅੱਜ ਵੀ ਨਿਰਮਲ ਸਿੰਘ ਨਹਿਲਾ ਯਾਦਗਾਰੀ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਲਾਉਂਦੇ ਆ ਔਰ ਮੇਲਾ ਜੇ ਮੈਂ ਪਹਿਲਾਂ ਤਾਂ ਧੰਨਵਾਦ ਕਰਾਂਗੀ ਜੀ ਨਾਬਾ ਸੋਸ਼ਲ ਵੈਲਫੇਅਰ ਸੁਸਾਇਟੀ ਕਲਚਰ ਕਲੱਬ ਦਾ ਜਿਨ੍ਹਾਂ ਨੇ ਮੈਨੂੰ ਇੱਥੇ ਬੁਲਾ ਕੇ ਇੰਨਾ ਮਾਨ ਬਖਸ਼ਿਆ ਰੱਬ ਵਰਗੇ ਸਰੋਤਿਆਂ ਦੇ ਰੂਬਰੂ ਕੀਤਾ ਨਿਰਮਲ ਸਿੰਘ ਯਾਦਗਰੀ ਮੇਲਾ ਸੋ ਉੱਥੇ ਮੈਨੂੰ ਤਾਂ ਮੈਂ ਤਾਂ ਉਤਸ਼ਾਹਿਤ ਹੈ ਹੀ ਆ ਜੀ ਇਸ ਗੱਲ ਤੇ ਕਿਉਂਕਿ ਮੈਨੂੰ ਅੱਜ ਨਿਰਮਲ ਸਿੰਘ ਨੇਲਾ ਯਾਦਗਰੀ ਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਸੋ ਮੈਂ ਬਹੁਤ ਧੰਨਵਾਦ ਕਰਦੀ ਮੇਰੀ ਤੀਜੀ ਹਾਜ਼ਰੀ ਹੈ ਜੀ ਇਸ ਮੇਲੇ ਤੇ ਸੋ ਆਪਣੇ ਵੱਡਿਆਂ ਨੂੰ ਜਿਨ੍ਹਾਂ ਨੇ ਪੈੜਾਂ ਪਾਈਆਂ ਕਿਤੇ ਆਪਣੇ ਸਹਿਤਕ ਦੇ ਵਿੱਚ ਸੱਭਿਆਚਾਰ ਦੇ ਵਿੱਚ ਤੇ ਉਹਨਾਂ ਦੀ ਯਾਦ ਦੇ ਵਿੱਚ ਮੇਲੇ ਕਰਵਾਉਂਦੇ ਆ ਸੋ ਧੰਨਵਾਦ ਥੈਂਕ ਯੂ ਸੋ ਮੈਮ ਸਾਰੇ ਪੱਤਰਕਾਰ ਵੀ ਸਾਡਾ ਪਰਿਵਾਰ ਹੈ ਜਿਹੜਾ ਤੇ ਪ੍ਰਬੰਧ ਕਮੇਟੀ ਦਾ ਵੀ ਬਹੁਤ ਚੰਗਾ ਸੁਭਾਅ ਆ ਕਹਿੰਦੇ ਵੀ ਹਿੰਮਤ ਅੱਗੇ ਲక్ష్ਮੀ ਤੇ ਪੱਖੇਗੇ ਪਾਉਣ ਮੈਨੂੰ ਜਦੋਂ ਇਹਨਾਂ ਨੇ ਕਿਹਾ ਦਰਸ਼ਨ ਸਿੰਘ ਬੁੱਟਰ ਸਾਹਿਬ ਕਹਿੰਦੇ ਵੀ ਮੇਲੇ ਤੇ ਹਾਜ਼ਰੀ ਲਵਾਉਣੀ ਆ ਤੇ ਵੀ ਜਰੂਰ ਆਉ ਮੈਂ ਕਿਹਾ ਜਰੂਰ ਲਵਾਉਂਗਾ ਹਾਜ਼ਰੀ ਬਾਕੀ ਗੱਲ ਇਹ ਵੀ ਇਹ ਸੱਭੇ ਚਰ ਮਿਲਨ ਦੇ ਰੁਝਾਨ ਬਹੁਤ ਦੇਰ ਤੋਂ ਆ ਜਦੋਂ ਕਿਤੇ ਹਾਲਾਤ ਖਰਾਬ ਹੋ ਗਈ ਸੀ ਉਦੋਂ ਤੇ ਚੱਲੇ ਆ ਕੋਈ ਨਹੀਂ ਫਰਕ ਪੈਂਦਾ ਜਦੋਂ ਕਿਤੇ ਕਰੋਨਾ ਆਇਆ ਨਾ ਉਦੋਂ ਥੋੜਾ ਫਰਕ ਪਿਆ ਤੇ ਬਾਕੀ ਕਹਿੰਦੇ ਵੀ ਬਜਿਸਤਾਨ ਲੱਗੀਆਂ ਸ਼ੋਇਤਾਨੀ ਵਾਲੇ ਨੇ ਮੇਲਾ ਕਰਾਉਂਦੇ ਉਹਨਾਂ ਨੂੰ ਬਦਲ ਲੱਗਦੇ ਕਿਉਂ ਮੇਲੇ ਮੱਠੇ ਹੋ ਗਏ ਇਹਦੇ ਪੈਸੇ ਵੀ ਖਰਚ ਹੁੰਦੇ ਆ ਬਾਈ ਜੀ ਇਹਦੇ ਕਈ ਕਿਸਮ ਦੀਆਂ ਮੁੱਲ ਪੈਂਦੇ ਮੇਲਿਆਂ ਦੇ ਹੈ ਸਭ ਤੋਂ ਪਹਿਲਾਂ ਮੈਂ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਐ ਵੀ ਜਿਹੜਾ ਐਡਾ ਵੱਡਾ ਸਾਨੂੰ ਇਸ ਦਿਨ ਜਾ ਰਹੇ ਨੇ ਕਲੱਬ ਵਾਲੇ ਮੈਂ ਇਹਦੇ ਜੋਗ ਨਹੀਂ ਤੇ ਪਰਮਾਤਮਾ ਇਹਨਾਂ ਨੂੰ ਵੀ ਬਧਾਵੇ ਸਾਡੇ ਦੀ ਕਿਰਪਾ ਰੱਖੇ ਅਸੀਂ ਉਹਨਾਂ ਦੇ ਕਦਮਾਂ 'ਚ ਕਦਮ ਰੱਖ ਕੇ ਚੱਲੀਏ ਪਰਮਾਤਮਾ ਸਾਡੇ ਉੱਪਰ ਐਨੀ ਕਿਰਪਾ ਕਰੇ ਵੀ ਜਿਹੜਾ ਇਹ ਅਵਾਰਡ ਸਾਨੂੰ ਦੇ ਰਹੇ ਨੇ ਮੈਨੇ ਤੇ ਖਰਾਫ ਤਰ੍ਹਾਂ ਇਲਾਕਾ ਦੇ ਨਿਵਾਸੀਆਂ ਨੂੰ ਮੈਂ ਇਹ ਦੱਸਣ ਦੀ ਖੁਸ਼ੀ ਲੈ ਰਿਹਾ ਕਿ ਨਾਬਾ ਵਿਖੇ ਅੱਜ ਮੇਲਾ ਨਾਬੇ ਦਾ ਨਾਬਾ ਸੋਸ਼ਲ ਵੈਲਫੇਅਰ ਐਂਡ ਕਮਿਊਨਿਟੀ ਕਲੱਬ ਚੱਲ ਰਿਹਾ ਸਵੇਰ ਚੜ੍ਹ ਮੇਲੇ ਦੇ ਨਾਲ ਨਾਲ ਜੀਵੀ ਬਲਜੀਤ ਕੌਰ ਜੋ ਸਾਡੇ ਪ੍ਰਧਾਨ ਜੀ ਦੇ ਧਰਮ ਪਤਨੀ ਸੀ ਉਹ ਸਾਨੂੰ ਅਲਵਿਦਾ ਕਹਿੰਦੇ ਸੀ ਉਹਨਾਂ ਦੀ ਯਾਦ ਦੇ ਵਿੱਚ ਖੂਨਦਾਨ ਕੈਂਪ ਵੀ ਚੱਲ ਰਿਹਾ ਹੈ